ਦੋਸਤੋ, ਇਸ ਵੀਰ ਦਾ ਨਾਮ ਹੈ Sunny Sikandar ਤੇ ਬਾਕਮਾਲ ਆਵਾਜ਼ ਦਾ ਮਾਲਕ ਹੈ। ਇਹਦੀਆਂ ਵੀਡੀਓਜ਼ ਪਹਿਲਾਂ ਵੀ ਅਸੀਂ ਅਪਲੋਡ ਕੀਤੀਆਂ ਨੇ, ਜਿਹੜੀਆਂ ਕਿ ਦਰਸ਼ਕਾਂ ਨੇ ਸੋਹਣੇ ਸੋਹਣੇ ਕਮੈਂਟਾਂ ਦੇ ਨਾਲ ਮਤਲਬ ਕਿ ਪ੍ਰਵਾਨ ਕੀਤੀਆਂ ਨੇ। ਤੇ ਇਹ ਇੱਕ ਛੁਪਿਆ ਹੋਇਆ ਹੀਰਾ ਸੀ। ਉਹ ਤਾਂ ਧੰਨਵਾਦ ਹੋਵੇ ਗੁਰਿੰਦਰ ਐਚਐਸਪੀ ਵੀਰ ਦਾ, ਜਿਨ੍ਹਾਂ ਦੇ ਸੋਸ਼ਲ ਮੀਡੀਆ ਤੇ ਇਸ ਨੂੰ ਪ੍ਰਮੋਟ ਕੀਤਾ, ਇਹਦੀ ਆਵਾਜ਼ ਨੂੰ ਦਰਸ਼ਕਾਂ ਨਾਲ ਰੂਬਰੂ ਕਰਵਾਇਆ। ਸੋ ਇਹ ਵੀਡੀਓ ਵੀ ਤੁਸੀਂ ਜਿਹੜੀ ਦੇਖ ਰਹੇ ਹੋ, ਗੁਰਿੰਦਰ ਐਚਐਸਪੀ ਦੇ ਥਰੂ ਹੀ ਦੇਖ ਰਹੇ ਹੋ ਤੇ ਬਹੁਤ ਹੀ ਸੁਰੀਲੀ ਆਵਾਜ਼ ਦਾ ਮਾਲਕ ਹੈ ਮਿੱਤਰੋ। ਤੇ ਇਹੋ ਜਿਹੇ ਟੈਲੈਂਟ ਨੂੰ ਸਪੋਰਟ ਕਰਿਆ ਕਰੋ, ਤੁਹਾਡੇ ਸਾਥ ਦੀ ਲੋੜ ਹੈ। ਤਾਂ ਮੈਂ ਪਿਛਲੀ ਵੀਡੀਓ ਵਿੱਚ ਵੀ ਕਿਹਾ ਸੀ ਕਿ ਵੀ ਹਾਲੇ ਵੀ ਕੁਝ ਨਹੀਂ ਵਿਗੜਿਆ, ਵੀ ਹਾਲੇ ਵੀ ਜੇ ਤੁਸੀਂ ਬਾਈ ਦੀ ਸਪੋਰਟ ਕਰੋ ਤਾਂ ਬਾਈ ਹਿੱਟ ਹੋ ਸਕਦਾ, ਬਾਈ ਦੇ ਗੀਤ ਚੱਲ ਸਕਦੇ, ਇਹਦੀ ਜ਼ਿੰਦਗੀ ਬਦਲ ਸਕਦੀ ਹੈ। ਸੁਣ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ।
ਗਾ ਰੇ, ਇਹ ਵੀ ਦਰਬਾਰੀ ਜੀ ਆ। ਗਾ ਰੇ ਦਾ ਰੇ ਸਾ। ਉਹ ਬਾਪੂ ਤੇਰਾ ਪੁੱਤ ਤਾਂ ਸਟਾਰ ਬਣ ਗਿਆ, ਕੰਮ ਨਹੀਂ ਸੀ ਕੋਈ ਤੇ ਕਲਾਕਾਰ ਬਣ ਗਿਆ। ਆ ਬਾਪੂ ਤੇਰਾ ਪੁੱਤ ਤਾਂ ਸਟਾਰ ਬਣ ਗਿਆ, ਕੰਮ ਨਹੀਂ ਸੀ ਕੋਈ ਤੇ ਕਲਾਕਾਰ ਬਣ ਗਿਆ।
ਕੀ ਬਾਤ!
ਜਿਹੜਾ ਮੇਰਾ ਗਾਉਂਦੇ ਦਾ ਉਡਾਉਂਦੇ ਸੀ ਮਜ਼ਾਕ, ਆਓ ਵੀਰਾ ਵੀਰਾ ਕਹਿ ਕੇ ਫੋਟੋਆਂ ਕਰਾਉਣ ਲੱਗ ਪਏ।
ਹੂੰ।
ਉਹ ਬਾਪੂ ਤੇਰਾ ਪੁੱਤ ਤਾਂ ਸਟਾਰ ਬਣ ਗਿਆ, ਕੰਮ ਨਹੀਂ ਸੀ ਕੋਈ ਤੇ ਕਲਾਕਾਰ ਬਣ ਗਿਆ। ਜਿਹੜੇ ਮੈਨੂੰ ਰਾਹਾਂ ਵਿੱਚ ਕਦੇ ਨਹੀਂ ਬੁਲਾਉਂਦੇ ਸੀ, ਉਹ ਵੀ ਭੱਜ ਭੱਜ ਜੱਫੀਆਂ ਪਾਉਣ ਲੱਗ ਪਏ। ਜਿਹੜਾ ਮੇਰਾ ਗਾਉਂਦੇ ਦਾ ਉਡਾਉਂਦੇ ਸੀ ਮਜ਼ਾਕ, ਆਓ ਵੀਰਾ ਵੀਰਾ ਕਹਿ ਕੇ ਫੋਟੋਆਂ ਕਰਾਉਣ ਲੱਗ ਪਏ। ਮੇਰੇ ਗਾਣਿਆਂ ਦੀ ਗੱਲ ਪੂਰੇ ਵਰਲਡ 'ਚ ਉੱਡੀ, ਬਾਬਾ ਜੀ ਨੇ ਹੱਥ ਫੜ ਝਾੜ ਦਿੱਤੀ ਗੁੱਡੀ।
ਹੂੰ।
ਆ ਸੱਚੀ ਹਾਂ, ਮੇਰੇ ਗੀਤਾਂ ਦੀ ਤਾਂ ਗੱਲ ਵਰਲਡ 'ਚ ਉੱਡੀ, ਬਾਬਾ ਜੀ ਨੇ ਹੱਥ ਫੜ ਝਾੜ ਦਿੱਤੀ ਗੁੱਡੀ। ਉਹ ਜਿਹੜੇ ਮੈਨੂੰ ਰਾਹਾਂ ਵਿੱਚ ਹੱਥ ਨਹੀਂ ਮਿਲਾਉਂਦੇ ਸੀਗੇ, ਉਹ ਵੀ ਭੱਜ ਭੱਜ ਜੱਫੀਆਂ ਪਾਉਣ ਲੱਗ ਪਏ। ਜਿਹੜਾ ਮੇਰਾ ਗਾਉਂਦੇ ਦਾ ਉਡਾਉਂਦੇ ਸੀ ਮਜ਼ਾਕ, ਆਓ ਵੀਰਾ ਵੀਰਾ ਕਹਿ ਕੇ ਫੋਟੋਆਂ ਕਰਾਉਣ ਲੱਗ ਪਏ।
ਹੂੰ।